ਲੋਕ ਸਭਾ ਹਲਕਾ ਸੰਗਰੂਰ ਤੋਂ ਕਾਂਗਰਸੀ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ ਅੱਜ ਬਰਨਾਲਾ ਦੀ ਅਨਾਜ ਮੰਡੀ ਦਾ ਦੌਰਾ ਕੀਤਾ। ਇਸ ਦੌਰਾਨ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਮੰਗਲ ਸੂਤਰ ਦੀ ਗੱਲ ਦੇ ਉੱਪਰ ਦਿੱਤੇ ਗਏ ਬਿਆਨ ਤੇ ਕਟਾਕਸ਼ ਕਰਦਿਆਂ ਕਿਹਾ ਹੈ ਕਿ ਪ੍ਰਧਾਨ ਮੰਤਰੀ ਦਾ ਇਹ ਬਿਆਨ ਨਿੰਦਣਯੋਗ ਹੈ ਤੇ ਨਾਲ ਹੀ ਉਹਨਾਂ ਇਹ ਵੀ ਆਖ ਦਿੱਤਾ ਕਿ ਇੰਡੀਆ ਅਲਾਇੰਸ ਦੀ ਸਰਕਾਰ ਸਭ ਤੋਂ ਪਹਿਲਾਂ ਅਹਿਮ ਫਸਲਾਂ ਤੇ ਐਮਐਸਪੀ ਦਾ ਕਾਨੂੰਨ ਬਣਾਏਗੀ।
ਇੱਕ ਪ੍ਰਾਈਮ ਮਿਨਿਸਟਰ ਲੈਵਲ ਦਾ ਆਦਮੀ ਇਹ ਕਹਿ ਰਿਹਾ ਵਾ, ਜਿਹੜੀ ਪਾਰਟੀ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਹੜੀ ਪਾਰਟੀ ਨੇ ਦੇਸ਼ ਦੇ ਆਜ਼ਾਦੀ ਵਿੱਚ ਜੇਲ੍ਹਾਂ ਕੱਟੀਆਂ, ਉਹਨਾਂ ਨੂੰ ਕਹਿ ਰਹੇ ਕਿ ਕਾਂਗਰਸ ਨੂੰ ਤੁਸੀਂ ਦੁਬਾਰਾ ਇਲੈਕਟ ਕਰਤਾ ਪੰਜੇ ਨੂੰ, ਇਹ ਤੁਹਾਡੇ ਮੰਗਲ ਸੂਤਰ ਖੋਹ ਲਵੇਗੀ। ਮੈਨੂੰ ਮੋਦੀ ਸਾਹਿਬ ਇੱਕ ਇਨਸੀਡੈਂਟ, ਇੱਕ ਸੌ ਚਾਲੀ ਕਰੋੜ ਆਬਾਦੀ ਆ, ਇੱਕ ਵੀ ਔਰਤ ਆਣ ਕੇ ਕੈਮਰੇ ਤੇ ਕਵੇ, ਨਾਟ ਬੀਜੇਪੀ ਸਪਾਂਸਰਡ, ਜੈਨੂਅਨ, ਕਿ ਮੇਰੇ ਮੰਗਲ ਸੂਤਰ ਨੂੰ ਹੱਥ ਪੰਜੇ ਨੇ ਪਾਇਆ ਵਾ, ਤੇ ਅਸੀਂ ਸਾਰਾ ਕੁਝ ਜਿਹੜਾ ਹੈਗਾ ਉਹਨਾਂ ਦੀ ਗੱਲ ਸਵੀਕਾਰ ਕਰਾਂਗੇ। ਪਰ ਇਦਾਂ ਦੀ ਸਟੇਟਮੈਂਟ, ਮਤਲਬ ਇਸ ਲੈਵਲ ਤੇ ਜਾ ਕੇ ਪ੍ਰਾਈਮ ਮਿਨਿਸਟਰ ਸਾਹਿਬ ਹੁਣ ਵੰਡੀਆਂ ਪਾ ਰਹੇ ਨੇ, ਜ਼ਾਤ ਪਾਤ ਧਰਮ ਦੀ ਗੱਲ ਕਰ ਰਹੇ ਨੇ, that means ਕਿ ਬੀਜੇਪੀ ਕੰਪਲੀਟਲੀ ਸ਼ੇਕਨ ਹੈ ਔਨ the ground. ਐਂ ਲੱਗ ਰਿਹਾ ਕਿ ਇੰਡੀਆ ਅਲਾਇੰਸ ਦੀ ਚੜ੍ਹਤ ਜਿਹੜੀ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ, ਔਰ ਮੈਨੂੰ ਲੱਗ ਰਿਹਾ ਕਿ ਇਲੈਕਸ਼ਨ ਦੇ ਦੌਰਾਨ ਦੌਰਾਨ ਹੀ ਇੰਡੀਆ ਅਲਾਇੰਸ ਦੀ ਜਿਹੜਾ ਗ੍ਰਾਫ ਹੈ ਉਹ ਇੰਨਾ ਕੁ ਉੱਤੇ ਚੜ੍ਹ ਗਿਆ ਕਿ ਸਰਕਾਰ ਇੰਡੀਆ ਅਲਾਇੰਸ ਦੀ ਬਣੇਗੀ। ਔਰ ਸਭ ਤੋਂ ਪਹਿਲੀ ਗਾਰੰਟੀ ਕਿਸਾਨਾਂ ਲਈ ਉਹ ਹੈ ਕਿ ਮਿਨੀਮਮ ਸਪੋਰਟ ਪ੍ਰਾਈਸ ਅਹਿਮ ਫਸਲਾਂ ਤੇ ਇੰਡੀਆ ਅਲਾਇੰਸ ਦੀ ਸਰਕਾਰ ਇਸ ਨੂੰ ਕਾਨੂੰਨ ਬਣਾਵੇਗੀ, ਜਿਹੜੀ ਕਿ ਬੀਜੇਪੀ ਦਸ ਸਾਲ ਨਹੀਂ ਬਣਾ ਸਕੀ।
Jagbani ਟੀਵੀ ਲਈ ਬਰਨਾਲਾ ਤੋਂ ਬਨੀਤ ਸ਼ਰਮਾ ਦੀ ਰਿਪੋਰਟ।